ਗੁਰਦਾਸਪੁਰ ਤੋਂ ਆਜ਼ਾਦ ਉਮੀਦਵਾਰ ਵਜੋਂ ਚੋਣ ਲੜ ਰਹੇ ਸੈਮੂਅਲ ਸੋਨੀ ਦੀ ਚੋਣ ਮੁਹਿੰਮ ਨੂੰ ਉਸ ਵੇਲੇ ਵੱਡਾ ਹੁੰਗਾਰਾ ਮਿਲਿਆ, ਜਦੋਂ ਵੱਡੀ ਗਿਣਤੀ ਦੇ ਵਿੱਚ ਐਨ ਆਰ ਆਈ ਭਾਈਚਾਰੇ ਨੇ ਅੱਜ ਸੈਮੂਅਲ ਸੋਨੀ ਦੀ ਮਦਦ ਦਾ ਐਲਾਨ ਕਰ ਦਿੱਤਾ। ਉਚੇਚੇ ਤੌਰ ਤੇ ਅਮਰੀਕਾ ਅਤੇ ਆਸਟ੍ਰੇਲੀਆ ਤੋਂ ਆਏ ਹੋਏ ਐਨ ਆਰ ਆਈ ਲੋਕਾਂ ਨੇ ਕਿਹਾ ਕਿ ਉਹ ਇਸ ਵਾਰ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਪੜ੍ਹੇ ਲਿਖੇ ਨੌਜਵਾਨ ਕ੍ਰਿਸਚਨ ਲੀਡਰ ਸੈਮੂਅਲ ਸੋਨੀ ਦੀ ਸਪੋਰਟ ਕਰਨਗੇ। ਐਨ ਆਰ ਆਈ ਭਾਈਚਾਰੇ ਨੇ ਵੀ ਕਿਹਾ ਕਿ ਵੱਖ-ਵੱਖ ਸਰਕਾਰਾਂ ਨੇ ਉਹਨਾਂ ਨੂੰ ਲਾਰੇ ਹੀ ਲਗਾਏ ਹਨ, ਐਨ ਆਰ ਆਈ ਭਾਈਚਾਰੇ ਦੀ ਮੁਸ਼ਕਲਾਂ ਦਾ ਕਿਸੇ ਨੇ ਵੀ ਕੋਈ ਹੱਲ ਨਹੀਂ ਕੀਤਾ। ਇਸ ਲਈ ਉਹਨਾਂ ਨੇ ਇਸ ਵਾਰ ਫੈਸਲਾ ਕੀਤਾ ਹੈ ਕਿ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਉਹ ਆਜ਼ਾਦ ਉਮੀਦਵਾਰ ਸੈਮੂਅਲ ਸੋਨੀ ਦਾ ਭਾਰੀ ਸਮਰਥਨ ਕਰਨਗੇ।
ਅ, ਮੇਰਾ ਨਾਮ ਰਿਸ਼ਪਾਲ ਗਿੱਲ ਹੈ ਜੀ, ਮੈਂ ਨਿਊਯਾਰਕ ਯੂ ਐਸ ਏ ਤੋਂ ਆਇਆ ਔਰ ਸੋਨੀ ਸਾਹਿਬ ਸਾਡੇ ਬਹੁਤ ਪਿਆਰੇ ਮਿੱਤਰ ਨੇ ਔਰ ਬਹੁਤ ਅੱਛੇ ਇਨਸਾਨ ਨੇ। ਸਭ ਤੋਂ ਵੱਡੀ ਗੱਲ ਜੀ, ਤੁਸੀਂ ਦੇਖ ਰਹੇ ਹੋ ਜੀ, ਔਰ ਆਉਣ ਵਾਲੇ ਦਿਨਾਂ 'ਚ ਵਧੇਗੀ, ਹੋਰ ਵਧੇਗੀ। ਇਹ ਸਾਡਾ ਪਹਿਲਾ ਆਫਿਸ ਆ। ਹੋਰ ਬਾਕੀ ਜਿੰਨੇ ਵੀ ਏਰੀਆਜ਼ ਹੈਗੇ ਨੇ ਆ, ਹਲਕਾ ਗੁਰਦਾਸਪੁਰ ਨੂੰ ਪੈਂਦੇ ਲੋਕ ਸਭਾ ਨੂੰ, ਅ, ਕਿੰਨੇ ਜੀ? ਸੱਤ ਕਿੰਨੇ ਨੇ? ਨੌ।
ਨੌ ਹਲਕੇ।
ਹਰ ਆਫ- ਹਰ ਜਗ੍ਹਾ ਆਫਿਸ ਖੋਲ ਰਹੇ ਨੇ ਔਰ ਖੁਦਾ ਦੀ ਰਹਿਮਤ ਨਾਲ ਅਸੀਂ ਔਰ ਕਿਆ ਔਰ ਮੈਂ ਖਾਸ ਕਰਕੇ ਇੱਥੇ ਮੈਨੂੰ ਕੱਲ ਕਾਲ ਆਈ ਸੀਗੀ, ਮੈਂ ਤਾਂ ਛੁੱਟੀਆਂ ਤੇ ਇੱਥੇ ਆਇਆ ਰਿਹਾ ਸੀਗਾ, ਬਟ ਮੈਨੂੰ ਪਤਾ ਨਹੀਂ ਸੀ ਕਿ ਮੈਨੂੰ ਇਹਨਾਂ ਦੇ ਨਾਲ ਵੀ ਟਾਈਮ ਕੱਢਣਾ ਪੈਣਾ। ਮੇਰਾ ਪਰਿਵਾਰ ਜਿਹੜਾ ਉਹ ਮੈਨੂੰ ਗੁੱਸਾ ਕਰ ਰਿਹਾ ਕਿ ਤੁਸੀਂ ਸਾਡੇ ਕੋਲ ਆਏ ਹੋ ਕਿ ਇੱਧਰ ਆਏ ਹੋ, ਬਟ ਇਹ ਜ਼ਰੂਰੀ ਆ ਜੀ, ਇਹ ਪਰਿਵਾਰ ਸੀ, ਸਾਰੇ ਪਰਿਵਾਰ ਜ਼ਰੂਰੀ ਆ। ਔਰ ਮੈਨੂੰ ਸਭ ਤੋਂ ਖੁਸ਼ੀ ਦੀ ਗੱਲ ਇਹ ਆ ਕਿ ਜਿੰਨੇ ਵੀ ਸਾਡੇ ਕ੍ਰਿਸਚੀਅਨ ਲੀਡਰ ਨੇ, ਅੱਜ ਸਾਰੇ ਇੱਥੇ ਇਕੱਠੇ ਨੇ। ਜਿਹੜੇ ਨਹੀਂ ਆ ਸਕੇ, ਉਹ ਮੈਨੂੰ ਪਰਸਨਲੀ ਫੋਨ ਕਰਕੇ ਕਹਿ ਰਿਹਾ ਕਿ ਆਹ ਰੀਜ਼ਨ ਹੈ, ਇਸ ਕਰਕੇ ਨਹੀਂ ਆ ਸਕੇ, ਬਟ ਆਉਣ ਵਾਲੀ ਮੀਟਿੰਗਸ ਵਿੱਚ ਉਹ ਸਾਰੇ ਇਕੱਠੇ ਹੋਣਗੇ। ਇਸ ਤੋਂ ਵੱਧ ਹੋਰ ਕੀ, ਕਿਉਂਕਿ ਇਹ ਜ਼ਰੂਰਤ ਸੀ ਸਾਡੀ ਇੱਕ ਹੋਣਾ। ਜਿੰਨਾ ਚਿਰ ਅਸੀਂ ਸਾਰੇ ਇੱਕ ਨਹੀਂ ਹੋ ਜਾਂਦੇ, ਕੁਝ ਨਹੀਂ ਕਰ ਸਕਦੇ। ਮੈਂ ਇਹੋ ਕਹਿਣਾ ਕਿ ਜਿਹੜੇ ਬਾਕੀ ਹੈਗੇ ਉਹਨਾਂ ਨੂੰ ਕੰਪੇਅਰ ਕਰ ਲਓ। ਜੇ ਤੁਹਾਨੂੰ ਇਹਨਾਂ 'ਚ ਕੋਈ ਦਾਗ, ਕੋਈ ਚੀਜ਼ ਇਹੋ ਜਿਹੀ ਦਿਖਦੀ ਹੈ ਕਿ ਜਿਹੜੇ ਵਾਸਤੇ ਇਹ ਨਹੀਂ ਕਾਬਿਲ ਹੈਗੇ, ਤੇ ਤਾਂ ਦੱਸੋ। ਜੇ ਕ- ਤੁਹਾਨੂੰ ਲੱਗਦਾ ਹੈ ਕਾਬਿਲ, ਜਿੰਨੇ ਵੀ ਖਲੋਤੇ ਆ ਗੁਰਦਾਸਪੁਰ ਦੇ ਵਿੱਚ, ਜੇ ਤੁਹਾਨੂੰ ਉਹਨਾਂ ਤੋਂ ਕਾਬਿਲ ਜੇ ਨਹੀਂ ਹੈਗੇ ਤਾਂ ਮੈਨੂੰ ਤਾਂ ਦੱਸ ਦਿਓ। ਠੀਕ ਹੈ ਜੀ, ਇਹ ਬਿਲਕੁਲ ਕਾਬਿਲ ਨੇ।
ਬਹੁਤ ਵਧੀਆ ਸਰ, ਇੱਕ ਕੌਮ ਦੇ ਦਰਦ ਦੀ ਗੱਲ ਆ, ਮਤਲਬ ਉਹ ਦਰਦ ਆ ਸਾਡੇ, ਮਤਲਬ ਅੱਜ ਤੱਕ ਜੋ ਚੀਜ਼ ਸਾਨੂੰ ਨਹੀਂ ਮਿਲੀ। ਬੜੀ ਦੇਰ ਤੋਂ ਇਹ ਸੋਚ ਸੀ ਕਿ ਸਾਡਾ ਐਮਐਲਏ ਬਣ ਜੇ, ਸਾਡਾ ਕੌਂਸਲਰ ਬਣ ਜੇ, ਪਰ ਸਰਕਾਰ ਨੇ ਹਜੇ ਤੱਕ ਸਾਡੇ ਲਈ ਕੁਝ ਸੋਚਿਆ ਨਹੀਂ ਹੈ। ਪਰ ਆਖਿਰਕਾਰ ਕਹਿੰਦੇ ਕਿ ਕਿਸੇ ਚੀਜ਼ ਦੀ ਹੱਦ ਹੋ ਜਾਂਦੀ ਹੈ ਵੀ ਅੱਜ ਸਭ ਤੋਂ ਜ਼ਿਆਦਾ ਕ੍ਰਿਸਚਨ ਭਾਈਚਾਰਾ ਗੁਰਦਾਸਪੁਰ ਦੇ ਵਿੱਚ ਹੈ, ਇਸ ਹਲਕੇ ਦੇ ਵਿੱਚ ਹੈ, ਪਰ ਫਿਰ ਵੀ ਸਾਡੀਆਂ ਜਿਹੜਾ ਸਾਡਾ ਕੋਈ ਨੁਮਾਇੰਦਾ ਉਹ ਹਜੇ ਤੱਕ ਇਸ ਨੂੰ ਸੀਟ ਨਹੀਂ ਮਿਲ ਪਾਈ ਹੈ। ਸੋ ਇਹਨਾਂ ਚੀਜ਼ਾਂ ਨੂੰ ਦੇਖਦੇ ਹੋਏ, ਮੱਦੇਨਜ਼ਰ ਰੱਖਦੇ ਹੋਏ ਅਸੀਂ ਸੈਮੂਅਲ ਸੋਨੀ ਜੀ ਨੂੰ ਖੜੇ ਕੀਤਾ ਹੈ ਔਰ ਇਹ ਨਿਰਣੈ ਵੀ ਕੀਤਾ ਹੈ ਸਾਰੀਆਂ ਜਿਹੜੀਆਂ ਮਿਸ਼ਨਾਂ ਹੈ ਕਿ ਇਹਨਾਂ ਨੂੰ ਇਸ ਵਾਰ ਜਿਤਾ ਕੇ ਅਸੀਂ ਲੋਕ ਅ, ਦਿੱਲੀ ਦੇ ਵਿੱਚ ਭੇਜਣਾ ਹੈ ਔਰ ਆਪਣੇ ਮਨਸੂਬੇ ਜਿਹੜੇ ਨੇ ਉਹਨਾਂ ਨੂੰ ਕਾਮਯਾਬ ਕਰਨਾ ਹੈ।